ਸਿਹਤ ਪੰਜਾਬ ਦੇ ਚੈਨਲ ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਵੀਡੀਓ ਵਿੱਚ ਦੱਸੇ ਗਏ ਬੂਟੇ ਦੇ ਪੱਤਿਆਂ ਦਾ ਸੇਵਨ ਜੇਕਰ ਤੁਸੀਂ ਸਾਡੇ ਦੱਸੇ ਗਏ ਤਰੀਕੇ ਨਾਲ ਕਰਦੇ ਹੋ ਤੇ ਇਸ ਨਾਲ ਤੁਹਾਨੂੰ 90 ਸਾਲ ਤੱਕ ਬੁਢਾਪਾ ਨਹੀਂ ਆਵੇਗਾ ਤੁਹਾਡੇ ਚਿੱਟੇ ਵਾਲ ਵੀ ਕਾਲੇ ਹੋ ਜਾਣਗੇ ਤੇ ਜੋੜਾਂ ਦਾ ਦਰਦ ਗੋਡਿਆਂ ਦਾ ਦਰਦ ਮੋਢਿਆਂ ਦਾ ਦਰਦ ਕਮਰ ਦਰਦ ਅਤੇ ਹੱਥਾਂ ਪੈਰਾਂ ਦਾ ਦਰਦ ਬਿਲਕੁਲ ਠੀਕ ਹੋ ਜਾਵੇਗਾ ਇਹ ਪੱਤਾ ਸ਼ੂਗਰ ਤੋਂ ਆਰਾਮ ਦਵਾ ਦੇਵੇਗਾ ਅਤੇ ਦੋਸਤੋ ਤੁਹਾਡੇ ਕੋਲੇਸਟ੍ਰੋਲ ਨੂੰ ਕੰਟਰੋਲ ਕਰਕੇ ਤੁਹਾਨੂੰ ਹਾਰਟ ਅਟੈਕ ਅਤੇ ਹਾਰਟ ਬਲੋਕਰਸ ਵਰਗੀਆਂ ਸਮੱਸਿਆਵਾਂ ਤੋਂ ਬਚਾਵੇਗਾ ਅਤੇ ਤੁਹਾਡੇ ਸ ਦੋਸਤੋ ਅੱਜ ਅਸੀਂ ਤੁਹਾਨੂੰ ਅਜਿਹੇ ਪੌਦੇ ਬਾਰੇ ਦੱਸਾਂਗੇ ਜੋ ਤੁਸੀਂ ਆਪਣੇ ਘਰਾਂ ਵਿੱਚ ਜਾਂ ਫਿਰ ਆਪਣੇ ਘਰਾਂ ਦੇ ਆਸ-ਪਾਸੇ ਜਾਂ ਖੇਤਾਂ ਵਿੱਚ ਆਮ ਹੀ ਵੇਖਿਆ ਹੋਵੇਗਾ ਜਿਸ ਨੂੰ ਤੁਸੀਂ ਕਾਫੂ ਸਮਝ ਕੇ ਪੁੱਟ ਵੀ ਦਿੱਤਾ ਹੋਵੇਗਾ ਪਰ ਦੋਸਤੋ ਜੇਕਰ ਤੁਹਾਨੂੰ ਇਸ ਦੇ ਫਾਇਦਿਆਂ ਬਾਰੇ ਪਤਾ ਹੋਵੇਗਾ ਤਾਂ ਤੁਸੀਂ ਇਸ ਨੂੰ ਕਦੇ ਵੀ ਪੁੱਟ ਕੇ ਨਹੀਂ ਸੁੱਟੋਗੇ ਦੋਸਤੋ ਇਸ ਦਾ ਨਾਮ ਬਹੁਤ ਹੀ ਜ਼ੋਰ ਦਾ ਸੌਖਾ ਹੈ ਇਹ ਆਮ ਜਿਹਾ ਵੇਖਣ ਵਾਲਾ ਪੌਦਾ ਕੈਂਸਰ ਤੋਂ ਲੈ ਕੇ ਸ਼ੂਗਰ ਤੱਕ ਅਤੇ ਸ਼ੂਗਰ ਤੋਂ ਲੈ ਕੇ ਦਿਲ ਤੱਕ ਦੀਆਂ ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਦਾ ਹੈ ਇਸ ਪੌਦੇ ਦਾ ਨਾਮ ਹੈ ਸਦਾਬਹਾਰ ਦੋਸਤੋ ਇਸ ਨੂੰ ਸਦਾਬਹਾਰ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਦੋਸਤੋ ਇਸ ਤੇ 12 ਇਹਨੇ 30 ਦਿਨ ਫੁੱਲ ਲੱਗਦੇ ਰਹਿੰਦੇ ਹਨ ਅਤੇ ਇਸ ਲਈ ਦੋਸਤੋ ਇਸ ਨੂੰ 12 ਮਾਸੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਆਪ ਦੋਸਤੋ ਗੱਲ ਕਰਦੇ ਹਾਂ ਕਿ ਕਿਹੜੇ ਰੋਗ ਲਈ ਅਸੀਂ ਇਸ ਦਾ ਕਿਵੇਂ ਇਸਤੇਮਾਲ ਕਰਕੇ ਆਰਾਮ ਪਾ ਸਕਦੇ ਹਾਂ ਤਾਂ ਦੋਸਤੋ ਆਓ ਆਪਾਂ ਹੁਣ ਗੱਲ ਕਰਦੇ ਹਾਂ ਕਿ ਕਿਹੜੇ-ਕਿਹੜੇ ਰੋਗ ਇਸ ਨਾਲ ਠੀਕ ਕੀਤੇ ਜਾ ਸਕਦੇ ਹਨ ਸਭ ਤੋਂ ਪਹਿਲਾਂ ਦੋਸਤੋ ਕੈਂਸਰ ਲਈ ਦੋਸਤੋ ਸਦਾਬਹਾਰ ਦੇ ਪੱਤਿਆਂ ਵਿੱਚ ਦੋ ਐਲਕਲੋਇਡ ਪਾਏ ਜਾਂਦੇ ਹਨ ਜੋ ਕਿ ਐਲੋਪੈਥੀ ਵਿੱਚ ਇਹਨਾਂ ਦੇ ਨਾਮ ਤੇ ਇੰਜੈਕਸ਼ਨ ਵੀ ਆਉਂਦੇ ਹਨ ਜੋ ਮੁੱਖ ਰੂਪ ਵਿੱਚ ਕੈਂਸਰ ਦੇ ਰੋਗਿਆਂ ਨੂੰ ਦਿੱਤੇ ਜਾਂਦੇ ਹਨ ਅਤੇ ਦੋਸਤੋ ਇਹ ਕੈਂਸਰ ਦੀ ਕੀਮੋਥੈਰੇਪੀ ਵਿੱਚ ਵੀ ਦਿੱਤਾ ਜਾਂਦਾ ਹੈ ਇਸ ਲਈ ਦੋਸਤੋ ਤੁਸੀਂ ਕੈਂਸਰ ਰੋਗਿਆਂ ਨੂੰ ਸਦਾਬਹਾਰ ਦੀਆਂ ਪੱਤੀਆਂ ਦੀ ਚਟਨੀ ਬਣਾ ਕੇ ਦਿਓ ਜੇਕਰ ਦੋਸਤੋ ਇਸ ਨੂੰ ਨਹੀਂ ਖਾ ਸਕਦੇ ਤਾਂ ਇਸ ਦੇ ਪੱਤਿਆਂ ਦਾ ਰਸ ਕੱਢ ਕੇ ਵੀ ਤੁਸੀਂ ਉਹਨਾਂ ਨੂੰ ਪੀਣ ਲਈ ਦੇ ਸਕਦੇ ਹੋ ਇਸ ਦਾ ਸੇਵ ਕਰਨਾ ਹੈ ਅਤੇ ਦੋਸਤੋ ਸਵੇਰੇ ਮਲ ਤਿਆਗ ਕਰਨ ਤੋਂ ਬਾਅਦ ਇਸ ਦਾ ਸੇਵਨ ਕਰਨਾ ਹੈ ਅਜਿਹਾ ਕਰਨਾ ਤੁਹਾਡੇ ਲਈ ਜਿਆਦਾ ਫਾਇਦੇਮੰਦ ਹੋਵੇਗਾ ਦੋਸਤੋ ਦੂਜਾ ਇਸ ਦਾ ਫਾਇਦਾ ਹੈ ਕਿ ਸ਼ੂਗਰ ਦੇ ਮਰੀਜ਼ਾਂ ਲਈ ਇਹ ਕਾਫੀ ਫਾਇਦੇਮੰਦ ਹੁੰਦਾ ਹੈ ਤੇ ਇਹਨਾਂ ਦਾ ਇਫੈਕਟ ਦੋਸਤੋ ਬਲੱਡ ਸ਼ੂਗਰ ਦੇ ਲੈਵਲ ਨੂੰ ਘਟਾਉਂਦਾ ਹੈ ਅਤੇ ਦੋਸਤੋ ਇਹ ਐਲਕਲੋਇਡ ਪੈਨਕ੍ਰੀਆਸ ਦੇ ਬੀਟਾ ਸੈਲਸ ਨੂੰ ਸ਼ਕਤੀ ਦਿੰਦੇ ਹਨ ਜਿਸ ਨਾਲ ਕਿ ਦੋਸਤੋ ਇਨਸੂਲਿਨ ਸਹੀ ਮਾਤਰਾ ਵਿੱਚ ਬਣਦੀ ਰਹਿੰਦੀ ਹੈ ਕਿਉਂਕਿ ਦੋਸਤੋ ਇਨਸੂਲਿਨ ਹੀ ਇੱਕ ਅਜਿਹਾ ਹਾਰਮੋਨ ਹੈ ਜੋ ਕਿ ਬਲੱਡ ਵਿੱਚ ਸ਼ੂਗਰ ਨੂੰ ਕੰਟਰੋਲ ਵਿੱਚ ਰੱਖਦਾ ਹੈ ਇਸ ਲਈ ਦੋਸਤੋ ਇਹ ਇਸ ਦੇ ਟਾਹਣੀ ਪੱਤੇ ਅਤੇ ਫੁੱਲ ਦਾ ਰਸ ਕੱਢ ਕੇ ਵੀ ਪੀ ਸਕਦੇ ਹਨ ਅਤੇ ਉਸ ਦੀ ਚਟਨੀ ਬਣਾ ਕੇ ਵੀ ਖਾ ਸਕਦੇ ਹਨ 사ਦਾਬਹਾਰ ਦੇ ਪੰਜ ਪੱਤਿਆਂ ਨੂੰ ਰਾਤ ਨੂੰ ਇੱਕ ਗਲਾਸ ਪਾਣੀ ਵਿੱਚ ਭਿਉ ਕੇ ਰੱਖ ਦਿਓ ਅਤੇ ਅਗਲੇ ਦਿਨ ਮਲ ਤਿਆਗ ਕਰਨ ਤੋਂ ਬਾਅਦ ਇਸ ਪਾਣੀ ਦਾ ਸੇਵਨ ਕਰੋ ਅਤੇ ਪੱਤਿਆਂ ਦੀ ਚਟਨੀ ਬਣਾ ਕੇ ਵੀ ਇਸ ਦਾ ਸੇਵਨ ਕਰੋ ਇਸ ਤਰ੍ਹਾਂ ਦੋਸਤੋ 10 ਦਿਨ ਇਸ ਦਾ ਸੇਵਨ ਕਰਨ ਤੇ ਤੁਹਾਨੂੰ ਇਸ ਦੇ ਚਮਤਕਾਰੀ ਫਾਇਦੇ ਵੇਖਣ ਨੂੰ ਮਿਲ ਜਾਣਗੇ 10 ਦਿਨਾਂ ਬਾਅਦ ਤੁਸੀਂ ਆਪਣੇ ਬਲੱਡ ਸ਼ੂਗਰ ਲੈਵਲ ਨੂੰ ਚੈੱਕ ਕਰਾ ਸਕਦੇ ਹੋ ਦੋਸਤੋ ਤੀਜੇ ਨੰਬਰ ਤੇ ਹੈ ਕਿ ਇਹ ਸਾਡੇ ਹਾਈ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਕਰਦਾ ਹੈ 사ਦਾਬਹਾਰ ਦੇ ਜੜ ਵਿੱਚ ਅਜਿਹੇ ਐਲਕਲੋਇਡ ਪਾਏ ਐਂਟੀ ਹਾਈਪਰਟੈਂਸਿਵ ਹੁੰਦੇ ਹਨ ਜੋ ਦੋਸਤੋ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਤੋਂ ਕਾਫੀ ਲਾਭਦਾਇਕ ਹੁੰਦੇ ਹਨ ਦੋਸਤੋ 사ਦਾ ਬਾਹਾਰ ਦੇ ਜੜ ਨੂੰ ਸਾਫ ਕਰਕੇ ਸਵੇਰੇ ਖਾਲੀ ਪੇਟ ਤੁਸੀਂ ਇਸ ਨੂੰ ਚਬਾ ਸਕਦੇ ਹੋ ਅਤੇ ਇਸ ਦੇ ਦਾਤਨ ਤਰ੍ਹਾਂ ਵੀ ਇਸ ਦਾ ਚਬਾ ਚਬਾ ਕੇ ਰਸ ਚੂ ਸਕਦੇ ਹੋ ਅਤੇ ਦੋਸਤੋ ਜੋ ਬਾਕੀ ਇਸ ਦਾ ਫालतू ਹਿੱਸਾ ਬਚੇਗਾ ਉਸ ਨੂੰ ਤੁਸੀਂ ਸੁੱਟ ਦੇਣਾ ਹੈ ਇਸ ਤਰ੍ਹਾਂ ਦੋਸਤੋ ਇਸ ਦਾ ਸੇਵਨ ਕਰਨ ਤੇ ਤੁਹਾਨੂੰ ਇਸ ਦਾ ਕਾਫੀ ਲਾਭ ਮਿਲੇਗਾ ਤੁਸੀਂ ਚਾਹੋ ਤਾਂ ਦੋਸਤੋ ਸਰਵਗੰਦਾ ਦੇ ਜੜ ਨੂੰ ਵੀ ਇਸ ਨਾਲ ਇਸਤੇਮਾਲ ਕਰ ਸਕਦੇ ਹੋ ਇਹਨਾਂ ਦੋਵਾਂ ਦਾ ਦੋਸਤੋ ਮਿਲਾ ਕੇ ਸੇਵਨ ਕਰਨ ਤੇ ਤੁਹਾਨੂੰ ਇਸ ਦੇ ਫਾਇਦੇ ਵੇਖਣ ਨੂੰ ਮਿਲ ਜਾਣਗੇ ਦੋਸਤੋ ਚੌਥਾ ਇਸ ਦਾ ਫਾਇਦਾ ਹੈਗੇ ਹੈ ਹਾਰਟ ਬਲੋਕਰਸ ਅਤੇ ਕੋਲੇਸਟ੍ਰੋਲ ਲਈ ਕਾਫੀ ਫਾਇਦੇਮੰਦ ਹੁੰਦਾ ਹੈ ਦੋਸਤੋ ਜੇਕਰ ਤੁਹਾਨੂੰ ਬੈਡ ਕੋਲੇਸਟ੍ਰੋਲ ਦੀ ਸਮੱਸਿਆ ਹੈ ਅਤੇ ਤੁਸੀਂ ਹਾਰਟ ਬਲੋਕਰਸ ਦੀ ਸਮੱਸਿਆ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਦੋਸਤੋ ਤੁਸੀਂ ਵੀ ਸਦਾਬਹਾਰ ਦੇ ਪੱਤਿਆਂ ਦਾ ਇਸਤੇਮਾਲ ਕਰ ਸਕਦੇ ਹੋ ਇਸ ਲਈ ਦੋਸਤੋ ਤੁਸੀਂ ਸਦਾਬਹਾਰ ਦੇ ਪੰਜ ਪੱਤਿਆਂ ਨੂੰ ਇੱਕ ਗਲਾਸ ਪਾਣੀ ਵਿੱਚ ਰਾਤ ਨੂੰ ਭਿਉਂ ਕੇ ਰੱਖ ਦੇਣਾ ਹੈ ਅਤੇ ਅਗਲੇ ਦਿਨ ਦੋਸਤੋ ਸਵੇਰੇ ਖਾਲੀ ਪੇਟ ਇਸ ਪਾਣੀ ਨੂੰ ਪੀ ਲੈਣਾ ਹੈ ਅਤੇ ਇਹਨਾਂ ਪੱਤਿਆਂ ਦੀ ਵੀ ਚਟਨੀ ਬਣਾ ਕੇ ਖਾ ਲੈਣੀ ਹੈ ਇਸ ਤਰ੍ਹਾਂ ਇਸ ਦਾ ਸੇਵਨ ਕਰਨ ਤੇ ਤੁਹਾਡੀ ਕੋਲੇਸਟ੍ਰੋਲ ਦੀ ਸਮੱਸਿਆ ਠੀਕ ਹੋ ਜਾ ਸੰਬੰਧਿਤ ਕੋਈ ਵੀ ਸਮੱਸਿਆ ਤੁਹਾਨੂੰ ਕਦੇ ਵੀ ਨਹੀਂ ਹੋਵੇਗੀ ਦੋਸਤੋ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਜੋੜਾਂ ਦਾ ਦਰਦ ਨਹੀਂ ਹੋਵੇਗਾ ਇਹ ਨੁਸਖਾ ਤੁਹਾਡੇ ਚਿਹਰੇ ਦੀ ਸੁੰਦਰਤਾ ਨੂੰ ਵਧਾ ਦੇਵੇਗਾ ਤੁਹਾਡਾ ਚਿਹਰਾ ਗਲੋ ਕਰਨ ਲੱਗ ਜਾਵੇਗਾ ਅਤੇ ਦੋਸਤੋ ਤੁਹਾਡੀ ਰੋਗਾਂ ਨਾਲ ਲੜਨ ਦੀ ਸ਼ਕਤੀ ਵੀ ਵਧ ਜਾਵੇਗੀ ਕਿਉਂਕਿ ਜੇਕਰ ਸਾਡੇ ਸਰੀਰ ਦੀ ਰੋਗਾਂ ਨਾਲ ਲੜਨ ਦੀ ਸ਼ਕਤੀ ਜ਼ਿਆਦਾ ਹੋਵੇਗੀ ਤਾਂ ਅਸੀਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚੇ ਰਹਾਂਗੇ ਤਾਂ ਦੋਸਤੋ ਇਹ ਸੀ ਸਾਡੀ ਅੱਜ ਦੀ ਵੀਡੀਓ ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ ਤੇ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਨੋ ਵੀ ਸਦਾ ਬਹਾਰ ਦੇ ਫਾਇਦਿਆਂ ਬਾਰੇ ਪਤਾ ਲੱਗ ਸਕੇ ਧੰਨਵਾਦ